ਚੱਲ ਇਹ ਆ ਵੀ ਆ ਘਰ ਦਾ ਥੋੜਾ ਬਹੁਤਾ ਹੀ ਫਰੂਟ ਹੋਵੇ ਨਾ ਤੇ ਇੰਨੇ ਨਾਲ ਹੀ ਚੱਲ ਵਧੀਆ ਵਾ। ਮੁੱਲ ਦੀ ਚੀਜ਼ ਲੈ ਕੇ ਤੇ ਖਾਧੀ ਨਹੀਂ ਜਾਂਦੀ, ਇੰਨੀ ਮਹਿੰਗੀ ਹੈ ਕਿਤੇ। ਚੱਲ ਇਹ ਆ ਵੀ ਹੁਣ ਲੱਗਣ ਡੈ ਪਈ ਆ ਨਾ, ਤੇ ਉਹ ਬੰਦਾ ਖਾ ਖੂ ਲੈਂਦਾ ਵਾ ਜੋ ਜੀ ਕਰਦਾ ਵਾ। ਇੱਕ ਗੱਲ ਮੈਂ ਹੋਰ ਸੋਚਣ ਦੀ ਆ, ਬੰਬੀ ਤੋਂ ਮੁੜੇ ਹੀ ਨਹੀਂ ਆ ਜਦੋਂ ਦੇ ਗਏ ਆ। ਆਉਂਦੇ ਠਾਂ ਤੇ ਮੇਰਾ ਇਰਾਦਾ ਵੀ ਵੀ ਚੱਲ ਪਿੰਡੋਂ ਹੀ ਹੋ ਆਉਂਦੇ ਜਾ ਕੇ। ਇਹਨਾਂ ਆਪਣੇ ਆਪ ਦੇ ਨਾਂ ਲੈਣਾ ਹੀ ਨਹੀਂ ਆ ਵੀ ਚਾਹੇ ਤੂੰ ਜਾਣਾ ਵਾ ਰੁਪਿੰਦਰ ਤਿਆਰ ਹੋ ਜਾ। ਕਦੋਂ ਦੀ ਹੁਣ ਭੈਣ ਵੀ ਹੋ ਕੇ ਚਲ ਗਈ ਆ ਤੇ ਫਿਰ ਵੀ ਇਹਨਾਂ ਨੇ ਬਾਅਦ ਚੋਂ ਨਹੀਂ ਕਿਹਾ ਵੀ ਚੱਲ ਤੂੰ ਜਾਣਾ ਵਾ ਤੇ ਚੱਲ ਹੋ ਆਉਂਦੇ ਆ। ਕੋਈ ਨਹੀਂ, ਅੱਜ ਆਉਂਦੇ ਆ ਨਾ ਤੇ ਇਹਨਾਂ ਨੂੰ ਕਹਿੰਦੀ ਆ ਵੀ ਮੈਂ ਪਿੰਡ ਜਾਣਾ ਵਾ ਅੱਜ। ਨਾ ਜਾਣਗੇ ਤੇ ਫਿਰ ਰੱਖੂੰਗੀ ਨਾ ਵੀ ਆਪ ਤੁਹਾਡੀ ਭੈਣ ਜਿਹੜੀ ਤੀਜੇ ਦਿਨ ਤੁਰੀ ਰਹਿੰਦੀ ਆ ਤੇ ਜਦੋਂ ਮੈਂ ਨਾਲ ਲੈ ਨਹੀਂ ਜਾਂਦਾ ਉਦੋਂ ਤੁਸੀਂ ਏਦਾਂ ਕਰਦੇ ਰਹਿੰਦੇ ਆ। ਆ ਲੈਂਦੇ ਆ, ਜਿਹਨਾਂ ਨੂੰ ਕਰਦੀ ਆ ਸਲਾਹ।
ਗੇਟ ਖੁੱਲ੍ਹਾ ਹੀ ਛੱਡਿਆ ਤੇ ਤੂੰ ਬੰਦ ਹੀ ਕਰ ਲੈਂਦੀ ਇਹਨੂੰ।
ਮੈਂ ਤੇ ਤਾਂ ਨਹੀਂ ਕੀਤਾ ਵੀ ਫੇਰ ਆ ਕੇ ਤੇ ਖੜਕਾਉਂਦੇ ਰਹਿਣਾ ਵਾ।
ਹੂੰ।
ਤੇ ਪਹਿਲਾਂ ਮੈਂ ਅੰਦਰ ਦੇ ਹੀ ਕੰਮ ਕਰਨ।
ਅੱਛਾ, ਮੁੱਕ ਗਿਆ ਵਾ?
ਕੰਮ ਕਰ ਕੇ ਤੇ ਹੁਣ ਇੱਥੇ ਆ ਕੇ ਬਹਿ ਗਈ ਸੀ ਘੜੀ, ਹੋਇਆ ਸੀ ਬੱਦਲ ਜਿਹਾ ਤੇ ਮੈਂ ਚੱਲ ਬਾਹਰ ਬਹਿ ਜਾਂਦੀ ਆ।
ਆਹ ਬੱਦਲ ਜਿਹਾ ਤੇ ਰੋਜ਼ ਹੋ ਜਾਂਦਾ, ਉਦਾਂ ਕੱਲ ਵਾਹਵਾ ਪੈ ਗਿਆ ਮੀਂਹ।
ਆਹੋ, ਹੈ ਤਾਂ ਸਹੀ ਆ ਪਰ ਜਦੋਂ ਧੁੱਪ ਜਾਂਦੀ ਫੇਰ ਉਦਾਂ ਹੀ ਗਰਮੀ ਹੋ ਜਾਂਦੀ ਆ ਤੇ।
ਉਹ ਆ ਪਾਣੀ ਪੂਣੀ ਵੇਖਣ ਗਿਆ ਸੀ ਮੈਂ ਵੀ। ਪਾਣੀ ਤੇ ਬਥੇਰਾ ਪੈਲੀਆਂ 'ਚ ਤੇ ਉਹ ਮੋਟਰ ਤੇ ਬੰਦ ਕਰ ਆਇਆ ਵਾਂ।
ਅੱਛਾ,
ਹੂੰ।
ਚੱਲ ਵਧੀਆ ਵਾ ਵੀ।
ਆਹੋ।
ਉਹਦਾ ਤੁਰੇ ਥੋੜੇ ਬਹੁਤੇ ਝੋਨੇ ਹੁਣ।
ਉਹ ਆਹੋ, ਝੋਨੇ ਹੁਣ ਆਏ ਆ ਸਿਰੇ ਤੇ ਕਿ ਦੱਸ।
ਚੱਲ ਪਾਣੀ ਪੂਣੀ ਲਾਈ ਜਾਇਓ ਟਾਈਮ ਦੇ ਨਾਲ।
ਨਹੀਂ, ਪਾਣੀ ਹੈਗਾ ਵਾ, ਮੈਂ ਤਾਂ ਹੀ ਫਿਰ ਕੇ ਆਇਆ ਉੱਥੇ।
ਹਾਂ।
ਗਿਆ ਸੀ ਨਾਲੇ ਬੰਦਾ ਵੀ, ਉਹ ਵੀ ਫਿਰ ਤੁਰ ਕੇ ਆਇਆ ਉੱਥੇ।
ਅੱਛਾ।
ਵੇਖ ਆਇਆ ਸਾਰੀਆਂ ਪੈਲੀਆਂ ਦੇ ਆਲੇ ਦੁਆਲੇ।
ਚੱਲ ਵਧੀਆ ਵਾ ਤੇ ਇੱਕ ਵਾਰ ਵੇਖ ਆਇਆ ਕਰੋ ਜਾ ਕੇ ਤੇ।
ਆਹੋ।
ਤੇ ਉਹ
ਤੇ ਆਇਆ ਵਾ ਫੋਨ ਫਾਨ ਕਿਹਦਾ?
ਫੋਨ ਫਾਨ ਕਿਹਦਾ ਆਉਣਾ ਵਾ, ਮੈਂ ਵੀ ਤੁਹਾਡੇ ਨਾਲ ਕਰਨੀ ਸੀ ਇੱਕ ਗੱਲ।
ਹੂੰ।
ਤੇ ਤੁਹਾਨੂੰ ਵੀ ਉਡੀਕਣ ਦੀ ਆ ਕਦੇ ਦੀ ਵੀ ਆਉਂਦੇ ਘਰ ਤੇ ਫੇਰ ਹੀ ਪੁੱਛਦੀ ਆ।
ਦੱਸੋ। ਦੱਸ।
ਦੱਸਣਾ ਕੀ ਆ ਵੀ ਪਿੰਡੋਂ ਹੋ ਕੇ ਆਈਏ। ਹੁਣ ਕੋਈ ਲਾਰਾ ਲੱਪਾ ਨਾ ਲਾਇਓ ਤੇ ਚੁੱਪ ਕਰਕੇ ਤੇ ਨਾਲ ਤੁਰ ਪੋ।
ਪਿੰਡੋਂ ਹੋ ਗਿਆ। ਉਹ ਪਿੰਡ ਤੇ ਚੱਲ ਜਾਣਾ ਸੀ, ਪਰ ਅੱਜ ਨਾ ਮੇਰਾ ਸਰੀਰ ਨੀ ਗਾ ਠੀਕ ਹੈਗਾ।
ਹੁਣ ਸਰੀਰ ਨੂੰ ਕੀ ਹੋ ਗਿਆ ਵਾ ਭਲਾ, ਉਦਾਂ ਤੁਸੀਂ ਚੰਗੇ ਭਲੇ ਰਹਿੰਦੇ ਆ।
ਉਹ ਯਾਰ ਉਦਾਂ ਹੀ ਨਾ ਟੁੱਟ ਭੱਜ ਜੀ ਹੋਣ ਡਈ ਆ, ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਚੱਲ ਜਾਂਗੇ। ਮੈਂ ਤੇ ਮੋਟਰਸਾਈਕਲ ਨਹੀਂ ਖੜਿਆ, ਨਹੀਂ ਤੇ ਮੈਂ ਦਵਾਈ ਲੈ ਕੇ ਆਉਣਾ ਸੀ।
ਪਤਾ ਨਹੀਂ ਵੀ ਕਿਉਂ ਏਦਾਂ ਦੇ ਆਨੇ ਬਹਾਨੇ ਜੇ ਮਾਰ ਦਿੰਦੇ ਜਦੋਂ ਮੈਂ ਉਧਰ ਦਾ ਨਾਂ ਲੈਨੀ ਆ। ਮੈਨੂੰ ਇੱਥੋਂ ਚੜਾ ਦਿਓ ਬੱਸੇ ਤੇ ਮੈਂ ਚਲ ਜਾਂਦੀ ਆ, ਨਹੀਂ ਜਾਣਾ ਜੀ ਕਰਦਾ ਤੁਹਾਡਾ ਜਾਣ ਨੂੰ ਤੇ ਨਾ ਜਾਓ।
ਉਹ ਯਾਰ ਸਵੇਰੇ ਚੱਲ ਜਾਂਗੇ, ਜੇ ਉੱਥੇ ਜਾ ਕੇ ਕਿਸੇ ਨਾਲ ਗੱਲਬਾਤ ਹੀ ਨਾ ਕੀਤੀ, ਸੁੱਤੇ ਰਹੇ ਤੇ ਫਿਰ ਫਾਇਦਾ ਕੀ ਆ?
ਕੋਈ ਨਹੀਂ, ਸਵੇਰੇ ਵੀ ਦਿਨ ਏਦਾਂ ਦਾ ਹੀ ਚੜਨਾ ਵਾ ਤੇ ਮੈਂ ਮੈਂ ਤੁਹਾਨੂੰ ਕਹਿਣ ਤੇ ਦਈ ਆ, ਮੈਨੂੰ ਚੜਾ ਦਿਓ ਇੱਥੋਂ ਬੱਸੇ ਤੇ ਮੈਂ ਆਪੇ ਚਲ ਜਾਂਦੀ ਆ, ਨਹੀਂ ਜਾਣਾ ਨਾਲ ਤੇ।
ਤੇ ਬੱਸੇ ਜ਼ਰੂਰ ਜਾਣਾ, ਤੂੰ ਧੱਕੇ ਖਾਂਦੀ ਨੇ।
ਤੁਸੀਂ ਆਪ ਹੀ ਸੋਚੋ ਕਿੰਨੇ ਮਹੀਨੇ ਹੋ ਗਏ ਆ ਕਹਿਣ ਦਈ ਨੂੰ, ਘੱਟੋ ਘੱਟ ਵੀ ਹੁਣ ਤੇ ਪੰਜ ਛੇ ਮਹੀਨੇ ਹੋ ਚੱਲੇ ਆ। ਅੱਗੇ ਵੀ ਕਹਿ ਕੂ ਕੇ ਮੈਂ ਹਟ ਗਈ ਸੀ ਨਾ, ਤੁਸੀਂ ਆਪਣੇ ਆਪ ਨਾ ਹੀ ਲੈਣਾ ਹੁੰਦਾ ਵੀ ਚਾਹੇ ਜਾਣਾ ਕਿ ਨਹੀਂ ਜਾਣਾ।
ਉਹ ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਕੱਢ ਹਾਂ ਤੇ ਸਵੇਰੇ ਚੱਲ ਜਾਂਗੇ ਸਵਖਤੇ ਹੀ।
ਦਿਨ ਦੁਨ ਨੀ ਗਾ ਮੈਂ ਕੱਢਣਾ, ਮੈਂ ਲ- ਲੱਗੀ ਕੱਪੜੇ ਪਾਉਣ ਤੇ ਮੈਨੂੰ ਛੱਡ ਆਓ।
ਹੁਣ ਦਸ ਉਦਾਂ ਵੱਜ ਗਏ, ਚਾਹੇ ਤੇ ਮੈਨੂੰ ਪਹਿਲਾਂ ਦੱਸ ਦਿੰਦੀ।
ਤੇ ਕੋਈ ਦਸ ਵੱਜ ਗਏ ਤੇ ਕੋਈ ਨੀ, ਦਸ ਵਜੇ ਹਲੇ ਦਿਨ ਹੀ ਚੜਿਆ ਵਾ।
ਉਹ ਯਾਰ ਉੱਥੇ ਕੀ ਬੈਠਾਂਗੇ ਤੇ ਕੀ ਖਲੋਵਾਂਗੇ। ਇਹ ਆ ਵੀ ਦਸ ਵਜੇ ਉੱਥੇ ਪਹੁੰਚਿਆ ਹੋਏ ਬੰਦਾ ਤੇ ਚੱਲ ਇਹ ਆ ਵੀ ਘੜੀ ਗੱਲਾਂ ਬਾਤਾਂ ਮਾਰ ਲੈਂਦਾ। ਹੁਣ ਦਸ ਵਜੇ ਇੱਥੋਂ ਤੁਰੇ ਤੇ ਗਿਆਰਾਂ ਸਾਢੇ ਗਿਆਰਾਂ ਉੱਥੇ ਪਹੁੰਚਣਾ ਸੀ।
ਐਵੇਂ ਬਹਾਨੇ ਜੇ ਮਾਰੀ ਜਾਣੇ ਆ ਵੀ ਖਲੋਣਾ ਬਹੁਤ ਵਾ ਉੱਥੇ ਵੀ, ਮੁੜ ਕੇ ਦੋ ਢਾਈ ਵਜੇ ਕਰਨਾ ਵਾ ਵੀ ਜਗ੍ਹਾ ਚੱਲੀਏ ਚੱਲੀਏ।
ਤਾਂ ਹੀ ਤੇ ਮੈਂ ਕਹਿਣ ਡਿਆ ਵੀ ਸਵਖਤੇ ਜਾਵਾਂਗੇ ਕਿਸੇ ਦਿਨ।
ਸਵਖਤੇ ਨੂੰ ਤੇ ਹਾਲੇ ਲੋਕੀ ਕੰਮ ਕੁਮ ਕਰਨ ਦੇ ਆ, ਹਾਲੇ ਦਿਨ ਚੜਿਆ ਹੀ ਆ।
ਉਹ ਤੂੰ ਆਪ ਸਿਆਣੀ ਆ, ਘੰਟਾ ਤੇ ਜਾਂਦਿਆਂ ਲੱਗ ਜਾਂਦਾ। ਜੇ ਹੁਣ ਵੀ ਤਿਆਰ ਹੋਣ ਲੱਗੇ, ਗਿਆਰਾਂ ਸਾਢੇ ਗਿਆਰਾਂ ਸਾਨੂੰ ਇੱਥੇ ਹੋ ਜਾਣੇ ਆ ਤੇ ਬਾਰਾਂ ਇੱਕ ਵਜੇ ਅਸੀਂ ਉੱਥੇ ਪਹੁੰਚੇ ਤੇ ਉੱਥੇ ਬਹਿਣਾ ਕੀ ਹੈ।
ਉਦਾਂ ਹੀ ਸਿੱਧੇ ਕਹੋ ਹਾਂ ਕਿ ਮੈਂ ਨਹੀਂ ਜਾਣਾ ਹੈਗਾ, ਏਦਾਂ ਬਹਾਨੇ ਕਿਉਂ ਮਾਰਨ ਦਏ ਆ।
ਤੇ ਚੱਲ ਸਵੇਰੇ ਚੱਲ ਜਾਂਗੇ, ਅੱਜ ਦੀ ਦਿਹਾੜੀ ਰੁਕ ਜਾ। ਹਾਂ,
ਮੈਂ ਨੀ ਗਾ ਜਾਣਾ ਸਵੇਰੇ, ਜੇ ਜਾਣਾ ਮੈਨੂੰ ਇੱਥੇ ਜਾ ਕੇ ਮੈਨੂੰ ਛੱਡ ਆਓ, ਆਪੇ ਗਾੜੀ ਮੈਂ ਕਰ ਦੇਣੀ ਫੋਨ ਉਹਨਾਂ ਨੂੰ, ਆਪੇ ਲੈ ਜਾਂਦੇ ਆ।
ਚਾਹੇ ਫੋਨ ਕਰਕੇ ਤੇ ਪੁੱਛ ਉਹਨਾਂ ਨੂੰ।
ਮੇਰਾ ਵੀ ਜੀਅ ਕਰਦਾ ਜਾਣਾ ਉਹਨੂੰ ਕਿ ਨਹੀਂ, ਤੁਸੀਂ ਤੇ ਕਹਿੰਦੇ ਆ ਕਿ ਇਹ ਕਿਤੇ ਜਾਵੇ ਹੀ ਨਾ।
ਉਹਨਾਂ ਦਾ ਫੋਨ ਆਇਆ ਵਾ, ਘਰੇ ਹੀ ਆ
ਉਹਨਾਂ ਘਰੇ ਹੀ ਹੋਣਾ, ਉਹਨਾਂ ਕਿੱਥੇ ਜਾਣਾ ਵਾ।
ਉਹ? ਨਹੀਂ, ਇੱਕ ਵਾਰੀ ਫੋਨ ਕਰਕੇ ਪੁੱਛ ਲੈ ਉਹਨਾਂ ਨੂੰ।
ਤੁਸੀਂ ਨੀ ਗਾ ਜਾਣਾ ਹੈਗਾ, ਠੀਕ ਵਾ ਨਾ?
ਉਹ ਯਾਰ ਮੈਂ ਚੱਲਿਆ ਦਵਾਈ ਲੈਣ, ਜੇ ਤੇ ਫਰਕ ਪੈ ਜਾਊਗਾ ਤੇ ਚੱਲ ਜਾਂਗੇ ਫਿਰ, ਨਹੀਂ ਤੇ ਰਹਿਣ ਦਾਂਗੇ, ਸਵੇਰੇ ਚੱਲ ਜਾਂਗੇ। ਕੁਛ ਨਹੀਂ ਗਾ ਹੁੰਦਾ।
ਵੇਖ ਲੈਣੀ ਭਲਾ ਸਵੇਰੇ ਵੀ, ਸਵੇਰੇ ਵੀ ਦਿਨ ਇਦਾਂ ਦਾ ਹੀ ਚੜ੍ਹਨਾ ਵਾ। ਜਦੋਂ ਨਾਂ ਲੈ ਲੈਣੀ ਆ ਨਾ ਜਾਣ ਦਾ, ਉਦੋਂ ਹੀ ਇਹਨਾਂ ਦਾ ਇਹੋ ਹਾਲ ਹੁੰਦਾ ਵਾ। ਆਪਣੇ ਆਪ ਦੇ ਨਾਂ ਇਹਨਾਂ ਨੇ ਕਹਿਣਾ ਹੀ ਆ ਵੀ ਚਾਹੇ ਜਾਣਾ ਚਾਹੇ ਨਹੀਂ ਜਾਣਾ, ਹੱਦ ਹੀ ਕਰੀ ਜਾਂਦੇ ਆ ਕਿਤੇ। ਮੈਂ ਵੇਖਣਾ ਵਾ ਜੇ ਤੇ ਗਏ ਕੱਲ ਨੂੰ ਠੀਕ ਵਾ, ਨਹੀਂ ਤੇ ਮੈਂ ਚੁੱਪ ਕਰਕੇ ਆਪੇ ਚੱਲ ਜਾਣਾ ਬੱਸੇ ਚੜ੍ਹ ਕੇ, ਨਹੀਂ ਜਾਣਾ ਤੇ ਨਾ ਜਾਣ। ਫੋਨ ਕਿਹਦਾ ਆ ਗਿਆ? ਭਾਬੀ ਦਾ। ਹੈਲੋ,
ਹੈਲੋ।
ਸ- ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ ਕੀ ਹਾਲ ਚਾਲ ਆ, ਠੀਕ ਠਾਕ?
ਹਾਂਜੀ ਹਾਂਜੀ ਵਧੀਆ ਠੀਕ ਠਾਕ ਆ, ਤੁਸੀਂ ਦੱਸੋ ਕੀ ਕਰਨ ਦੇ?
ਕੁਛ ਵੀ ਨਹੀਂ ਕਰਨਾ ਕੀ ਆ, ਵਿਹਲੇ।
ਅੱਛਾ ਅੱਛਾ।
ਹੋਰ ਸੁਣਾ, ਲਵਲੀ ਹੁਣ ਠੀਕ ਠਾਕ ਆ?
ਵਧੀਆ ਵਧੀਆ ਸਭ ਠੀਕ ਨੇ, ਦੇ ਹੀ ਵੀ ਮੰਮੀ ਤੋਂ ਕੰਮ ਕੁਮ ਕਰਕੇ ਆਏ ਸੀ।
ਅੱਛਾ ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ ਕੀ ਬਣਨ ਦਿਆ?
ਕੁਛ ਵੀ ਨਹੀਂ ਬਣਨਾ ਕੀ ਆ, ਮੈਂ ਤਾਂ ਫੋਨ ਕੀਤਾ ਸੀ। ਮੈਂ ਵੀਰ ਤੇਰਾ ਆਇਆ ਸੀਗਾ ਤੇ ਤੂੰ ਆ ਕੇ ਮਿਲ ਹੀ ਜਾਂਦੀ।
ਹਾਂਜੀ। ਵੀਰ ਆਇਆ ਸੀ?
ਆਹੋ ਆਏ ਆ ਉਹ।
ਤੁਸੀਂ ਮੈਨੂੰ ਉਦੋਂ ਦਾ ਹੀ ਦੱਸ ਦਿੰਦੇ ਤੇ ਮੈਂ ਉਦੋਂ ਦੀ ਆ ਜਾਂਦੀ, ਕਿੱਦਣ ਦੇ ਆਏ ਆ?
ਅਜੇ ਪਰਸੋਂ ਜਿਹੇ ਹੀ ਆਏ ਆ।
ਲੈ ਤੇ ਤੁਸੀਂ ਮੈਨੂੰ ਹੁਣ ਦੱਸਣ ਦੇ ਆ ਤੇ ਮੈਂ ਉਦੋਂ ਦੀ ਆਈ ਨਹੀਂ ਨਾ ਆਖਣਾ ਲੈ ਮਿਲਣ ਨਹੀਂ ਆਈ ਭੈਣ।
ਬਹੁ ਫਿਰ ਇਹ ਵੀ ਗੱਲ ਆ ਵੀ ਕੱਲ ਵੀ ਏਦਾਂ ਹੀ ਟਾਈਮ ਟੂਮ ਜਿਹਾ ਹੀ ਨਹੀਂ ਲੱਗਾ ਤੇ ਤਾਂ ਕਰਕੇ ਤੇ ਚੱਲ ਕੋਈ ਨੀ, ਤੂੰ ਅੱਜ ਆ ਜਾ।
ਨਹੀਂ, ਸਲਾਹ ਤੇ ਕਰਨ ਦੇ ਸੀ ਭਾਬੀ ਆਉਣ ਦੀ, ਮੈਂ ਇਹਨਾਂ ਨੂੰ ਨਹੀਂ ਕਹਿਣ ਵੀ ਕਦੋਂ ਦੇ ਗਏ ਆ ਤੇ ਚੱਲ ਜਾ ਕੇ ਤੇ ਹੋ ਕੇ ਆਉਂਦੇ ਆ। ਤੇ ਵੇਹਨੇ ਆ ਫਿਰ, ਨਹੀਂ ਤੇ ਜੇ ਹੋਊ ਟਾਈਮ ਤੇ ਫਿਰ ਕੋਈ ਨਹੀਂ ਆ ਜਾਣੇ, ਨਹੀਂ ਤੇ ਫਿਰ ਕੱਲ ਨੂੰ ਤੇ ਫਿਰ ਵੇਖਾਂਗੇ।
ਆਹੋ, ਚੱਲ ਵੇਖ ਲਈ ਸਲਾਹ ਕਰਕੇ ਲਵਲੀ ਨਾਲ। ਨਾਲੇ ਉਹ ਕਹਿਣ ਡਏ ਸੀ, ਕਹਿੰਦੇ ਚੱਲ ਵੀ ਹੁਣ ਮੈਂ ਆਇਆ ਵਾਂ ਤੇ ਛੁੱਟੀ ਵੀ ਥੋੜੀ ਆ ਉਹਨਾਂ ਦੀ, ਤੇ ਕਹਿੰਦੇ ਸੀ ਚੱਲ ਵੀ ਜਿਹੜੀ ਪੈਲੀ ਪੂਲੀ ਤੇਰੇ ਨਾਂ ਵਾ ਤੇ ਚੱਲ ਉਹ ਵੀ ਵੀ ਕਰਾ ਕਰੂ ਲੈਨੇ ਆ ਆਪਣੇ ਨਾਂ।
ਠੀਕ ਆ। ਅੱਛਾ। ਪੈਲੀ ਨਾ, ਪੈਲੀ ਦੇ ਕਿਹੜੇ ਕੰਮਾਂ ਵਿੱਚ ਪੈ ਗਏ ਆਉਂਦੇ ਆ?
ਆਹੋ।
ਪਹਿਲਾਂ ਆਪਣਾ ਅਹ, ਘੁੰਮ ਫਿਰ ਲੈਣਗੇ, ਇੰਨੇ ਚਿਰ ਦੇ ਆਏ ਆ ਤੇ ਦਸ ਪੈਲੀ ਦੇ ਚੱਕਰਾਂ 'ਚ ਹੁਣੇ ਪੈ ਜਾਣਾ ਆਉਂਦੇ ਆ।
ਪਰ ਫੇਰ ਤੈਨੂੰ ਪਤਾ ਵਾ ਨਾ ਫਿਰ ਇਹਨਾਂ ਕੰਮਾਂ ਦੇ ਵਿੱਚ ਕਿੰਨਾ ਹੀ ਟਾਈਮ ਲੰਘ ਜਾਂਦਾ ਵਾ, ਤੇ ਫਿਰ ਹੁਣ ਤੋਂ ਹੀ ਕੀਤਾ ਹੋਊਗਾ ਤੇ ਫੇਰ ਹੀ ਆ ਨਾ, ਫਿਰ ਕਿੰਨਾ ਹੀ ਟਾਈਮ ਤੇ ਉਹ ਲੰਘਾ ਦਿੰਦੇ ਆ ਫਿਰ।
ਆਹੋ, ਚੱਲ ਇਹ ਤੇ ਹੈ ਹੀ ਆ ਤੇ ਪਰ ਪੈਲੀ ਪੂਲੀ ਹੁਣ ਕਿੱਦਾਂ ਮੈਂ ਹੁਣ ਤੁਹਾਡੇ ਨਾਲ ਕਿੱਦਾਂ ਲਾ ਸਕਦੀ ਆ?
ਕਿਉਂ ਬਹੂ, ਲਾ ਕਿਉਂ ਨਹੀਂ ਸਕਦੀ? ਭਰਾ ਦੇ ਨਾਂ ਹੀ ਲਾਉਣੀ, ਤੂੰ ਹੋਰ ਕਿਹਦੇ ਲਾਉਣੀ?
ਚਲੋ ਕੋਈ ਨਹੀਂ, ਕਰਕੇ ਸਲਾਹ ਤੇ ਫਿਰ ਵੇਖਾਂਗੇ, ਹਲੇ ਕੋਈ ਪੱਕਾ ਨਹੀਂ ਹੈਗਾ। ਕੋਈ ਨਹੀਂ, ਆਵਾਂਗੇ ਤੇ ਫਿਰ ਇੱਥੇ ਬਹਿ ਕੇ ਸਲਾਹ ਕਰਾਂਗੇ।
ਆਹੋ, ਚੱਲ ਆਈ ਤੂੰ ਤੇ ਆ ਕੇ ਤੇ ਚੱਲ ਕੋਈ ਨੀ, ਅੱਜ ਵੀ ਕਰਨੀ ਕੱਲ ਵੀ ਕਰਨੀ ਆ, ਤੇ ਚੱਲ ਉਹਨੂੰ ਇਹ ਆ ਵੀ ਚੱਲ ਛੁੱਟੀ ਥੋੜੀ ਆ ਤੇ ਚੱਲ ਜਿਹੜਾ ਕੰਮ ਹੋ ਜੇ ਉਹ ਹੀ ਵਧੀਆ।
ਕੋਈ ਨਹੀਂ ਕੋਈ ਨਹੀਂ, ਇਹ ਕੰਮ ਫੋਨਾਂ ਤੇ ਨਹੀਂ ਹੁੰਦੇ ਵੀ। ਕੋਈ ਨਹੀਂ, ਮੈਂ ਆਉਂਗੀ ਤੇ ਫਿਰ ਵੇਖ ਲਾਂਗੇ। ਨਹੀਂ ਕਿ ਨਾ ਤੁਹਾਡੇ ਹੋਣੀ ਠੀਕ ਵਾ ਨਾ, ਹਲੇ ਜਿੰਨ ਤੱਕ ਮੈਂ ਹੈਗੀ ਆ ਨਾ ਉਹਨਾਂ ਤੱਕ ਨਹੀਂ ਮੈਂ ਕਰਨੀ ਹੈਗੀ ਤੇ ਬਾਅਦ ਚ ਕੋਈ ਨਹੀਂ ਵੇਖੀ ਜਾਊਗੀ।
ਰੁਪਿ- ਰੁਪਿੰਦਰ, ਇਹ ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ ਵੀ ਪੈਲੀ ਨਾਲ ਨਹੀਂ ਲਾਉਣੀ? ਪੈਲੀ ਤੂੰ ਦੱਸ ਹੋਰ ਕਿਹਦੇ ਨਾਲ ਲਾਉਣੀ ਆ?
ਤੇ ਪੈਲੀ ਪੈਲੀ ਤੁਹਾਡੇ ਕੋਲ ਹੀ ਆ, ਤੁਸੀਂ ਵਾਹੁਣ ਦੇ ਆ, ਤੁਸੀਂ ਉਹਦੇ ਵਿੱਚੋਂ ਖਰਚ ਵਟਾ ਕੱਢਣ ਦੇ ਜੋ ਕਰਨ ਦੇ ਆ, ਮੈਂ ਨਹੀਂ ਕੋ ਖੜਨ ਦੇਈ।
ਭਰਾ ਦੇ ਨਾਲ ਹੀ ਲਾਉਣੀ ਆ।
ਤੇ ਕੋਈ ਨਹੀਂ, ਜਦੋਂ ਕਿਤੇ ਲਾਉਣੀ ਹੋਊਗੀ ਲੱਗ ਜੂਗੀ, ਹਾਲੇ ਨਹੀਂ ਗੇ ਲਾਉਣੀ।
ਚੱਲ ਜੇ ਬਹੂ ਤੂੰ ਖੜਨ ਨਹੀਂ ਡਈ ਤੇ ਅਸੀਂ ਕਿਹੜਾ ਵੀ ਤੈਨੂੰ ਮਾੜਾ ਮਿਲਣ ਡਏ ਆ, ਚੰਗਾ ਹੀ ਮਿਲਣ ਡਏ ਆ।
ਗੱਲ ਮਿਲਣ ਦੀ ਨਹੀਂ ਹੁੰਦੀ ਭਾਬੀ, ਮੁੜ ਕੇ ਕੀ ਪਤਾ ਵਾ, ਜਦੋਂ ਪੈਲੀ ਨਾ ਲੱਗ ਜੇ ਤਾਂ ਮੁੜ ਕੇ ਤੁਸੀਂ ਆਉਣੇ ਜਾਣੇ ਵੀ ਜਾਓ।
ਨਹੀਂ ਬਹੂ, ਇਹ ਥੋੜੀ ਗੱਲ ਹੁੰਦੀ ਆ ਵੀ ਪੈਲੀਆਂ ਦੇ ਨਾਲ ਹੀ ਰਿਸ਼ਤੇ ਹੁੰਦੇ ਆ। ਜਿਨ੍ਹਾਂ ਦੀ ਪੈਲੀ ਨਾਂ ਨਹੀਂ ਹੁੰਦੀ ਉਹਨਾਂ ਦੇ ਭੈਣ ਭਰਾ ਕੀ ਗੱਲ ਮਿਲਦੇ ਵਰਤਦੇ ਨਹੀਂ ਆ?
ਇਹ ਤੇ ਭਾਬੀ ਹੁਣ ਬਾਅਦ ਚ ਦੀਆਂ ਗੱਲਾਂ ਵਾ ਨਾ। ਚਲੋ ਕੋਈ ਨਹੀਂ, ਵੇਖਾਂਗੇ ਬਾਅਦ ਚ ਸਲਾਹ ਕਰਕੇ ਕਰਨੀ ਆ ਕਿ ਨਹੀਂ ਕਰਨੀ।
ਚੱਲ ਠੀਕ ਆ, ਕੋਈ ਨੀ, ਤੂੰ ਆਈ ਤੇ ਕਰ ਲਈ ਵੀਰ ਆਪਣੇ ਨਾਲ ਗੱਲ।
ਆ ਚਲੋ ਠੀਕ ਆ।
ਚੱਲ।
ਚੰਗਾ। ਦੱਸ ਕਿੱਦਣ ਦਾ ਵੀਰ ਬਾਹਰੋਂ ਆਇਆ ਈ ਪਰਸੋਂ ਚੌਥ ਦਾ, ਉਦੋਂ ਦਾ ਨੀ ਮੈਨੂੰ ਦੱਸਿਆ ਹੈਗਾ ਵੀ ਚਾਹੇ ਤੂੰ ਆ ਜਾ, ਆ ਕੇ ਮਿਲ ਜਾ, ਚਾਹੇ ਕਿੱਦਾਂ ਵਾ। ਤੇ ਹੁਣ ਇਹ ਪੈਲੀ ਨਾ ਲਾਉਣੀ ਆ, ਅਸੀਂ ਆਈ ਤੇ ਨਾਲੇ ਉਹ ਵੀ ਕੰਮ ਕਰ ਲਾਂਗੇ। ਪੈਲੀ ਪੂਲੀ ਵਾਲੇ ਚੱਕਰਾਂ 'ਚ ਨੀ ਗਾ ਪੈਣਾ ਹੈਗਾ ਹਲੇ, ਤੇ ਨਾ ਮੈਂ ਨਾ ਲਾਉਣੀ ਆ। ਹੁਣ ਤੇ ਜਿਹੜਾ ਮਾੜਾ ਮੋਟਾ ਆਉਣ ਜਾਣ ਡਿਆ ਚਾਹੇ ਕਿੱਦਾਂ ਵਾ, ਤੇ ਮੁੜ ਕੇ ਕਿੰਨੇ ਆਉਣਾ ਵਾ? ਇਹ ਵੱਡੀ ਬਣਦੀ ਹੈ ਗਾੜੀ ਵੀ ਮੈਂ ਕਰਦੀ ਆ ਫੋਨ। ਕੋਈ ਨਹੀਂ, ਜੇ ਵੀਰ ਆਖੂਗਾ ਫਿਰ ਵੇਖੀ ਜਾਊਗੀ।
ਰੁਪਿੰਦਰ।
ਆ ਗਈ। ਬੜੀ ਛੇਤੀ ਆਏ।
ਉਹ ਦਵਾਈ ਤੇ ਮੈਂ ਖਾ ਲਈ ਆ।
ਅੱਛਾ।
ਤੇ ਆਂਦਾ ਫਰਕ ਛੇਤੀ ਪੈ ਜਾਣਾ ਵਾ, ਥੋੜਾ ਜਿਹਾ ਮਾੜਾ ਜਿਹਾ ਹੀ ਬੁਖਾਰ। ਤੇ ਤੂੰ ਏਦਾਂ ਕਰ ਹਾਂ ਤੇ ਹੋ ਤਿਆਰ ਤੇ ਫਿਰ ਚੱਲੀਏ।
ਠੀਕ ਆ। ਤੇ ਕੋਈ ਨਹੀਂ, ਹੁਣ ਤੁਸੀਂ ਖਾਓ ਦਵਾਈ, ਘੜੀ ਰੈਸਟ ਕਰੋ, ਮੁੜ ਕੇ ਫੇਰ ਆ ਜਾਂਦੇ ਚੜ ਕੇ ਫੇਰ ਕਿੱਧਰ ਨੂੰ ਜਾਣਾ ਵਾ?
ਉਹ ਕੋਈ ਗੱਲ ਨਹੀਂ, ਅਜੇ ਟਾਈਮ ਕਿੰਨਾ ਕੁ ਹੋਇਆ ਵਾ? ਸਾਢੇ ਦਸ ਹੋਇਆ, ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਸਾਢੇ ਦਸ ਕਾਹਦੇ ਹੁਣ ਤੇ ਗਿਆਰਾਂ ਵੱਜ ਗਏ ਨੇ ਉਤੋਂ।
ਤੇ ਕੋਈ ਗੱਲ ਨਹੀਂ, ਮੈਂ ਪੈਂਟ ਕਮੀਜ਼ ਪਾਉਣੀ ਆ ਤੇ ਚੱਲ ਜਾਣਾ ਮੈਂ।
ਕੋਈ ਨਹੀਂ, ਠੀਕ ਹੋਵੋ ਚੰਗੀ ਤਰ੍ਹਾਂ, ਹੁਣ ਸਵੇਰੇ ਜਾਇਆ ਜਾਊਗਾ।
ਲੈ,
ਪਹਿਲਾਂ ਤੁਸੀਂ ਮੂਡ ਖਰਾਬ ਕਰਕੇ ਨਹੀਂ ਜਾਣਾ ਆਹ ਕਰਕੇ, ਤੇ ਹੁਣ ਤੁਸੀਂ ਕਹਿੰਦੇ ਵੀ ਚੱਲੀਏ, ਹੁਣ ਨਹੀਂ ਮੈਂ ਜਾਣਾ।
ਜੇ ਹੁਣ ਨਾ ਨਾ ਗਏ ਤੇ ਸਾਰੀ ਦਿਹਾੜੀ ਤੂੰ ਕਪੱਤ ਪਾ ਛੱਡਣਾ ਵਾ। ਠੀਕ ਆ ਨਾ? ਤੇ ਚੁੱਪ ਕਰਕੇ ਤਿਆਰ ਹੋ ਤੇ ਚੱਲੀਏ।
ਮੈਂ ਤੁਹਾਨੂੰ ਕਹਿਣ ਤੇ ਦਈ ਆ ਕਿ ਸਰੀਰ ਠੀਕ ਕਰ ਲਓ।
ਤੇ ਕੋਈ ਗੱਲ ਨਹੀਂ, ਰਾਤ ਰਹਿ ਪਾਂਗੇ ਉੱਥੇ।
ਰਾਤ ਰਿਆ ਕਿੱਦਾਂ ਸਾਜੂ, ਡੰਗਰਾਂ ਨੂੰ ਕਿੰਨੇ ਵੇਖਣਾ?
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਬੰਦੇ ਨੂੰ, ਆਪੇ ਪੱਠੇ ਪਾ ਦੂਗਾ।
ਉਹ ਕਿਸੇ ਨੇ ਨੀ ਗਾ ਵੇਖਣਾ, ਠੀਕ ਵਾ ਨਾ? ਕੋਈ ਗੱਲ ਨਹੀਂ, ਸਵੇਰੇ ਜਾਵਾਂਗੇ ਤੇ ਸ਼ਾਮਾਂ ਨੂੰ ਘ- ਆ ਜਾਂਗੇ।
ਯਾਰ ਜਦੋਂ ਮੈਂ ਕਹਿਣ ਡਿਆ ਵੀ ਰਾਤ ਰਹਿ ਪਾਂਗੇ ਉੱਥੇ ਤੇ ਫੇਰ ਕਾਹਦੀ ਗੱਲ?
ਤੇ ਫਿਰ ਪਹਿਲਾਂ ਤੁਸੀਂ ਨਾ ਕਰ ਦਿੰਦੇ ਆ, ਚਾਹੇ ਉਦੋਂ ਕਹਿ ਦਿਆ ਕਰੋ ਵੀ ਚੱਲ ਕੋਈ ਨੀ ਚੱਲ ਜਾਂਦੇ ਆ।
ਨਹੀਂ, ਹੁਣ ਤੂੰ ਨਹੀਂ ਜਾਣਾ?
ਪਹਿਲਾਂ ਸਾਰਾ ਮੂਡ ਖਰਾਬ ਕਰ ਦੇਣਾ। ਹੁਣ ਨਹੀਂ ਮੇਰਾ ਇਰਾਦਾ ਹੈਗਾ ਜਾਣ ਦਾ।
ਇਰਾਦਾ ਤੇਰਾ ਕਿੱਥੋਂ ਹੋਣਾ ਵਾ? ਮੈਂ ਸੁਣ ਲਿਆ ਵਾ ਸਭ ਕੁਛ, ਜੋ ਜੋ ਫੋਨ ਤੇ ਗੱਲਾਂ ਹੋਣ ਡੀਆਂ।
ਕੀ ਫੋਨ ਤੇ ਹੋਣ ਦੀਆਂ ਗੱਲਾਂ, ਕੀ ਸੁਣ ਲਿਆ ਤੁਸੀਂ?
ਪੈਲੀ ਪੂਲੀ ਜਿਹੜੀ ਤੇਰੇ ਨਾਮ ਆ, ਕਹਿ ਨਹੀਂ ਡਈ ਇਹਨੂੰ ਵੀ ਮੈਂ ਨਹੀਂ ਗੱਲ ਲਾਉਣੀ ਆਪਣੇ ਜੀਨੇ 'ਚ।
ਉਹ ਤੇ ਉਦਾਂ ਹੀ ਡੇ ਸੀ, ਆਪਾਂ ਉਦਾਂ ਹੀ ਵਿਹਾਰੀ ਗੱਲ ਕਰਨ ਦੇ ਸੀ। ਮੈਂ ਕਿਹੜਾ ਕਿਹਾ ਵਾ ਵੀ ਅਸੀਂ ਲਾਉਣੀ ਨਹੀਂ ਆ।
ਵਿਹਾਰੀ ਗੱਲ ਕਰਨ ਦੇ ਤੂੰ।
ਉਹ ਤੇ ਕੋਈ ਨਹੀਂ, ਉੱਥੇ ਜਾਵਾਂਗੇ, ਜਾ ਕੇ ਸਲਾਹ ਕਰਾਂਗੇ ਉੱਥੇ ਭਰਾ ਦੇ ਨਾਲ, ਉਹ ਮ- ਸਾਰਿਆਂ ਨਾਲ ਬਹਿ ਕੇ।
ਉਹ ਤੂੰ ਤੇ ਉਹਨੂੰ ਠੋਕ ਕੇ ਜਵਾਬ ਦਿੱਤਾ ਵਾ ਤੇ ਓਦਾਂ ਮੈਨੂੰ ਕਹਿੰਦੀ ਆ ਵੀ ਉਹਨੂੰ ਭੈਣ ਆਪਣੀ ਨੂੰ ਕਹਿ ਵੀ ਪੈਲੀ ਲਾ ਦੇ।
ਏਦਾਂ ਹੀ ਆ ਫਿਰ, ਕੋਈ ਨਹੀਂ, ਸਾਰਿਆਂ ਨੂੰ ਘਰੋਂ ਘਰੀ।
ਆਹ ਤੇ ਫਿਰ ਉਹਨੂੰ ਵੀ ਘਰੋਂ ਘਰੀ ਇਦਾਂ ਹੀ ਹੋਣੀ ਆ।
ਜਦੋਂ ਉਹ ਨਹੀਂ ਲਾਉਂਦੀ ਹੈਗੀ, ਇਹ ਕਰਦੀ, ਫਿਰ ਆਹ ਦਈ ਆ ਲਕੀਰਾਂ ਕਢਾਉਣ ਪੈਂਦੀ, ਮੈਂ ਇਹਦੀਆਂ ਨੱਕ ਦੀਆਂ ਕੱਲੇ ਲਕੀਰਾਂ ਕਢਾਉਣੀਆਂ ਤੇ ਆਹ ਕਰਨਾ ਵਾ, ਤੇ ਫਿਰ ਮੈਂ ਵੀ ਤੇ ਏਦਾਂ ਹੀ ਆ। ਮੇਰਾ ਵੀ ਕਿਹੜਾ ਜੀ ਕਰਦਾ ਲਾਉਣ ਨੂੰ।
ਆਹ ਤੇ ਫਿਰ ਦੋਵੇਂ ਬੰਨੀ ਕੰਮ ਤੇ ਇੱਕੋ ਜਿਹਾ ਹੀ ਆ। ਉਹ ਉਹਦੇ ਨਾਲ ਰਹਿਣ ਦਿੰਦੇ ਆ ਤੇ ਜਿਹੜੀ ਤੇਰੇ ਉਧਰੋਂ ਮਿਲੀ ਆ ਉਹ ਤੇਰੇ ਨਾਲ ਰਹਿਣ ਦਿੰਦੇ ਆ।
ਕੋਈ ਗੱਲ ਨਹੀਂ, ਵੇਖਾਂਗੇ ਸਲਾਹ ਕਰਕੇ, ਹਲੇ ਗੱਲ ਹੀ ਹੋਈ ਆ।
ਉਹ ਸਲਾਹ ਸਲੂਹ ਹੋ ਗਈ ਆ, ਮੈਂ ਵੇਖ ਲਿਆ ਤੇਰੇ ਮਨ 'ਚ ਕੀ ਆ। ਠੀਕ ਆ ਨਾ?
ਕੁਛ ਨੀ ਗਾ ਹੈਗਾ ਮੇਰੇ ਮਨ ਦੇ ਵਿੱਚ, ਠੀਕ ਵਾ ਨਾ? ਹਲੇ ਪਰਸੋਂ ਵੀਰ ਆਇਆ ਵਾ ਬਾਹਰੋਂ।
ਪਰਸੋਂ ਆਇਆ ਤਾਂ ਹੀ ਮਿਲਣ ਆ ਗਿਆ ਹੋਣਾ ਤੈਨੂੰ।
ਤੇ ਮਿਲ ਲੋ, ਇੱਥੇ ਕਿੱਥੋਂ ਆ ਜਾਂਦਾ? ਹਲੇ ਆਪ ਤੇ ਗਏ ਨਹੀਂ, ਮੈਂ ਤਾਂ ਕਦੀ ਫੋਨ ਵੀ ਨਹੀਂ ਕੀਤਾ ਹੈਗਾ।
ਉਹ ਜਿੰਨਾ ਮਿਲਣਾ ਹੋਏ ਨਾ ਉਹ ਅਗਲੇ ਦਿਨ ਹੀ ਆ ਜਾਂਦੇ ਆ। ਠੀਕ ਆ ਨਾ?
ਉਹ ਚੰਗਾ ਬਾਬਾ, ਉਹਨਾਂ ਦਾ ਹੀ ਕਸੂਰ ਕੱਢੀ ਜਾਇਓ, ਠੀਕ ਵਾ ਨਾ? ਆਪ ਤੁਸੀਂ ਫੇਰ ਚੰਗੇ ਭਲੇ ਆ।
ਉਹ ਮੈਂ ਕਸੂਰ ਨਹੀਂ ਕੱਢਣ ਡਿਆ, ਮੈਂ ਤੇ ਪੈਲੀ ਦਾ ਨਾਂ ਲੈਣ ਡਿਆ ਵਾਂ ਵੀ ਪੈਲੀ ਜਿਹੜੀ ਹੈਗੀ ਉਹਨਾਂ ਨੂੰ ਦੇ ਉਹਨਾਂ ਨੂੰ, ਤੂੰ ਕਰਨੀ ਆਪਣੇ ਨਾਲ ਲਾ ਕੇ।
ਸਵੇਰੇ ਜਦੋਂ ਜਾਣ ਲੱਗਿਆ ਉਦੋਂ ਤੁਸੀਂ ਮੈਂ ਵੀ ਨਾ ਜਾਣਾ ਹੀ ਨਹੀਂ ਆ। ਪੈਲੀ ਪੁਲੀ ਤਰੀਕ ਨਾ ਲੱਗਣੀ ਹੈਗੀ ਤੇ ਨਾ ਮੈਂ ਲਾਉਣੀ ਹੈ। ਕੋਈ ਨਹੀਂ, ਬਾਅਦ ਚ ਵੇਖੀ ਜਾਊਗੀ, ਜਿੰਨ ਤੱਕ ਹਲੇ ਮੈਂ ਹੈਗੀ ਉਨ ਤੱਕ ਨਹੀਂ ਮੈਂ ਲਾਉਂਦੀ।
ਨਹੀਂ ਤੇ ਤੂੰ ਕਰਨੀ ਕੀ ਆ ਪੈਲੀ ਉਹਨਾਂ ਦੀ?
ਤੇ ਕਰਨੀ ਕੀ ਹੈ, ਚੱਲ ਇਹ ਆ ਵੀ ਜੇ ਆਇਆ ਗਿਆ ਨੂੰ ਕੋਈ ਜਾਂਦੇ ਨੂੰ ਪੁੱਛਦੀ ਆ ਤੇ ਸਹੀ ਆ ਨਾ।
ਤੇ ਕੋਈ ਗੱਲ ਨਹੀਂ, ਉਦਾਂ ਹੀ ਪੁੱਛ ਲੈਣਗੀਆਂ। ਜੇ ਏਦਾਂ ਹੁਣ ਨਾ ਨਾਲ ਆਏਂਗੀ ਤੇ ਏਦਾਂ ਜਾ ਕੇ ਉੱਥੇ ਬਹਿ ਜਾ ਕਰੇਂਗੀ ਫਿਰ।
ਓਦਾਂ ਕੌਣ ਪੁੱਛਦਾ ਮੁੜ ਕੇ? ਮੁੜ ਕੇ ਨਹੀਂ ਕੋਈ ਵੀ ਆਉਂਦਾ।
ਅਗਲੀਆਂ ਉਦਾਂ ਨਾ ਵੜਨਗੀਆਂ ਘਰ ਫਿਰ।
ਉਹ ਤੇ ਕੁਛ ਨਹੀਂ ਹੁੰਦਾ। ਤੁਸੀਂ ਐਵੇਂ ਨਾ ਬਹੁਤੀਆਂ ਸਿਆਣੀਆਂ ਗੱਲਾਂ ਨਾ ਕਰਿਆ ਕਰੋ। ਕੋਈ ਨੀ, ਜਦੋਂ ਵੇਖੀ ਜਾਊਗੀ ਜੋ ਹੋਊਗਾ।
ਤੇ ਹੁਣ ਕੁੜੀ ਨੂੰ ਵੀ ਫਿਰ ਆਪੇ ਕਹੀਂ, ਮੈਂ ਨਹੀਂ ਕਹਿਣਾ ਉਹਨੂੰ ਵੀ ਪੈਲੀ ਨਾ ਲਾ ਦੇ, ਤੇ ਜਾਂ ਤੇ ਫਿਰ ਉੱਥੇ ਜਾ ਕੇ ਕਹੀਂ ਪਿੰਡ ਉਹਨਾਂ ਦੇ।
ਮੈਨੂੰ ਕੀ ਲੋੜ ਆ ਕੁੜੀ ਨੂੰ ਕਹਿਣ ਦੀ, ਲਾਉਣੀ ਹੈ ਤੇ ਲਾਵੇ, ਨਹੀਂ ਲਾਉਣੀ ਤੇ ਨਾ ਲਾਵੇ।
ਵੇਖ ਲਾ, ਮੈਂ ਤਾਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਛੇ ਕਿੱਲੇ ਜਾਣੇ ਹੀ ਆ, ਸਿੱਧੀ ਗੱਲ ਵਾ, ਜੇ ਤੇ ਬਚਾਉਣੇ ਆ ਤੇ ਬਚਾ।
ਉਹ ਲੱਭਦੀ ਹੈ ਦੂਜੇ ਕੰਮ ਵੀ ਮੇਰੇ ਮਗਰ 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 ਤੁਰੇ ਫਿਰਦੇ ਚਾਹੇ ਕਿੱਦਾਂ ਵਾ, ਤੇ ਉਹ ਕੰਮ ਨਹੀਂ ਕਿ ਮੇਰੇ ਕੋਲ ਹੋਣੇ, ਠੀਕ ਵਾ ਨਾ? ਜੇ ਤੈਨੂੰ ਕਹ ਲਾਉਣੀ ਹੈ ਤੇ ਚੁੱਪ ਕਰਕੇ ਲਾ ਦੇ, ਜੇ ਨਹੀਂ ਲਾਉਣੀ ਤੇ ਤਾਂ ਵੀ ਕੋਈ ਗੱਲ ਨਹੀਂ।
ਉਹ ਮਗਰ ਮਗਰ ਕਿੱਥੇ ਤੁਰੀ ਫਿਰਨਾ ਉਹਦੇ? ਕਿਤੇ ਦੋ ਦਿਨ ਰਹਿਣ ਆ ਗਈ ਜਾਂ ਤਿੰਨ ਦਿਨ ਆ ਗਈ। ਜੇ ਮਹੀਨੇ ਬਾਅਦ ਆ ਵੀ ਜਾਊ ਤੇ ਕਿਹੜੀ ਆਖਰ ਆ ਚੱਲੀ?
ਮਹੀਨੇ ਬਾਅਦ ਆਉਂਦੀ ਹੈ ਜੋ, ਬਾਕੀ ਕੋਈ ਗੱਲ ਨਹੀਂ, ਜੇ ਉਹ ਕਹੂਗੀ ਨਾ ਵੀ ਇੱਥੇ ਆਓ ਚਾਹੇ ਕਿੱਦਾਂ ਵਾ, ਫੇਰ ਮੈਂ ਜਾਣਾ ਵਾ, ਨਹੀਂ ਤੇ ਉਦਾਂ ਨਹੀਂ ਗਾ ਮੈਂ ਜਾਣਾ ਹੈਗਾ।
ਉਹ ਤਾਂ ਕਹਿੰਦੀ ਆ ਕਿ ਮੇਰੇ ਕੋਲ ਆਓ, ਉਹਨੇ ਫੇਰ ਖਿੜੇ ਮੱਥੇ ਮਿਲਣਾ ਵਾ।
ਤੇ ਕੋਈ ਨਹੀਂ, ਵੇਖ ਲਾਂਗੇ ਖਿੜੇ ਮੱਥੇ ਕਿੱਦਾਂ ਕੁ ਮਿਲਦੀ ਜੇ, ਚੱਲ ਜਾਂਗੇ, ਵੇਖ ਲਾਂਗੇ ਉੱਥੇ ਦਾ ਸਵਾਦ ਵੀ।
ਵੇਖ ਲਈ ਕਿਦਨ ਜਾ ਕੇ।
ਤੇ ਕੋਈ ਨਹੀਂ, ਚੱਲ ਜਾਂਗੇ, ਮੈਂ ਕਦੋਂ ਕਹਿਣ ਡਈ ਆ।
ਚੱਲ ਜਾ, ਨਹੀਂ ਜਾਣਾ ਤੇ ਫਿਰ ਚਾਹ ਬਣਾ ਘੁੱਟ, ਮੈਂ ਤਾਂ ਆਖਿਆ ਜੇ ਜਾਣਾ ਵਾ ਤੇ ਚੱਲ ਜਾਂਦੇ ਆ ਫਿਰ।
ਪਹਿਲਾਂ ਗੱਲਾਂ ਹੋਰ ਕਰ ਲੈਣੀਆਂ ਹੁੰਦੀਆਂ ਵਾ ਤੇ ਹੁਣ ਜਾਣਾ ਵਾ। ਪਹਿਲਾਂ ਬੰਦਾ ਖੁਸ਼ ਹੋ ਕੇ ਜਾਵੇ।
ਜਾਣਾ ਕਿੱਥੋਂ? ਉਥੇ ਪੁੱਛ ਗਿੱਛ ਹੋਵੇ ਤੇ ਫੇਰ ਹੀ ਆ ਨਾ। ਉਹਨਾਂ ਅਗਲਿਆਂ ਹੁਣ ਪੈਲੀ ਨਹੀਂ ਲਾਉਣੀ ਨਾ ਵੀ ਦੱਸ ਇਹਨੂੰ ਬੰਦਾ ਪੁੱਛੇ ਵੀ ਤੂੰ ਪੈਲੀ ਕਰਨੀ ਕੀ ਹੈ, ਸਭ ਕੁਝ ਤਾਂ ਇੱਥੇ ਹੈਗਾ ਵਾ, ਅਸੀਂ ਕਿਹੜੇ ਉਹਨਾਂ ਦੀ ਪੈਲੀ ਤੇ ਬੈਠੇ ਆਂ। ਐਵੇਂ ਆਪਣੀ ਮਰੀ ਜਾਂਦੀ।
ਚੱਲ ਆਵੇ ਆਰਾਮ ਨਾਲ ਬੈਠੀਆਂ ਹੀ ਮੱਝਾਂ ਵੀ। ਚੱਲ ਜਦੋਂ ਮੀਂਹ ਆ ਜਾਂਦਾ ਫਿਰ ਤੇ ਖੋਬਾ ਜਿਹਾ ਹੋ ਜਾਂਦਾ ਵਾ। ਤੁਸੀਂ ਕੀ ਕਰਨ ਲੱਗੇ, ਪੱਠੇ ਕੁਤਰਨ ਲੱਗੇ ਜੇ?
ਮੈਂ ਲੱਗਾ ਸੀ ਪੱਠੇ ਕੁਤਰਨ।
ਅੱਛਾ ਅੱਛਾ, ਮੈਂ ਵੀ ਡੀਕ ਡਾਕ ਕੇ ਆਈ, ਮੈਂ ਕਿਹਾ ਵੀ ਰੋਟੀ ਖਾਣੀ ਆ ਤੇ ਅਜੇ ਤੱਕ ਆਈ ਨੀ ਗੇ।
ਉਹ ਮੈਨੂੰ ਇਹ ਸੀ ਵੀ ਹੁਣ ਕੁਤਰਨ ਦਿੰਦਾ ਵਾ ਤੇ ਸਵੇਰੇ ਮਨੇਰੇ ਉਦਾਂ ਫੇਰ ਕੁਤਰਨੇ ਪੈਣੇ ਮੈਨੂੰ।
ਅੱਛਾ। ਤੇ ਸਵੇਰੇ ਸਗੋਂ ਕੁਤਰ ਕੇ ਪਾਇਆ, ਹੁਣੇ ਪੜਾਸੇ ਜੇ ਨਾ ਜਾਣਗੇ।
ਨਹੀਂ ਇਹ ਮੈਨੂੰ ਇਹ ਆ ਵੀ ਆ ਬੱਦਲ ਜਿਹਾ ਹੋਇਆ ਵਾ, ਕੋਈ ਪਤਾ ਨਹੀਂ ਹੁੰਦਾ।
ਉਹ ਨਹੀਂ ਨਹੀਂ, ਕੁਛ ਨੀ ਗਾ ਹੁੰਦਾ, ਮੁੜ ਕੇ ਡੰਗਰ ਖਾਂਦੇ ਨੇ ਸਵਾਦ ਨਾਲ, ਪੀਲੇ ਜੇ ਹੋ ਜਾਂਦੇ ਆ।
ਹਾਂ, ਚੱਲ ਸਵੇਰੇ ਕੁਤਰ ਲਾਂਗੇ ਫਿਰ, ਹੋਰ ਕੀ ਕਰਨਾ।
ਆਹੋ, ਚੱਲ ਆ ਨਾ ਰੇੜਾ ਮਿੱਟੀ ਦਾ ਤੁਸੀਂ ਸਟਾਇਆ ਵਾ ਨਾ ਤੇ ਡੰਗਰ ਸੌਖੇ ਬੈਠੇ ਆ। ਜਦੋਂ ਮੀਂਹ ਪੈ ਜਾਂਦਾ ਸੀ ਨਾ, ਟੋਏ ਜੇ ਭਰ ਜਾਂਦੇ ਸੀ ਤੇ ਮੱਛਰ ਬੜਾ ਹੋ ਜਾਂਦਾ ਸੀ, ਵਿਚਾਰੀਆਂ ਸਾਰੀ ਰਾਤ ਭੁੜਕਦੀਆਂ ਰਹਿੰਦੀਆਂ ਸੀ।
ਨਹੀਂ ਨਹੀਂ ਠੀਕ ਆ, ਹੁਣ ਰੇਤ ਪਾਉਣ ਨਾਲ ਬਹਿ ਗਈ ਆ।
ਆਹੋ, ਮੇਰਾ ਇਰਾਦਾ ਮਿਸਤਰੀ ਕਿਸੇ ਨੂੰ ਕਹਿ ਕੇ ਰੋੜੇ ਤੇ ਪਏ ਆ, ਆ ਸਾਰੇ ਰੋੜੇ ਰਾੜੇ ਲਵਾ ਦਿਓ ਇੱਥੇ।
ਆਹ ਥੱਲੇ ਇਹਨਾਂ ਦੇ ਲਵਾ ਦਿੰਨੇ ਆ।
ਆਹੋ।
ਆਹ ਅੰਦਰ ਤੇ ਠੀਕ ਵਾ। ਤੇ
ਅੰਦਰ ਤਾਂ ਠੀਕ ਆ ਉੱਥੋਂ ਦਾ, ਚੱਲ ਉਹ ਵੀ ਵਧੀਆ ਕੀਤਾ ਬੈਂਚ ਅੰਦਰ ਕਰਤਾ ਜੇ ਤੁਸੀਂ। ਇਹ ਆ ਵੀ ਬਾਹਰ ਤੇ ਮੀਂਹ ਪੈ ਪੈ ਕੇ ਤੇ ਗਲ ਜਾਣਾ ਸੀਗਾ।
ਇਹ ਆਹੋ, ਇਹ ਤੇ ਹੈ ਹੀ।
ਤੇ ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਸੀ।
ਹਾਂ।
ਗੱਲ ਮੈਂ ਤੁਹਾਨੂੰ ਇਹ ਕਹਿਣੀ ਆ ਵੀ ਹੋਰ ਤੇ ਸਾਰੇ ਕੰਮ ਹੁਣ ਵਧੀਆ ਹੋ ਗਏ ਆ, ਹੁਣ ਰਹਿ ਕਿਹੜਾ ਗਿਆ ਵਾ, ਮਮਟੀ ਦੇ ਉੱਤੇ ਲੈਂਟਰ ਪਾ ਲਈਏ।
ਤੇ ਕਿਹੜਾ ਰਹਿ ਗਿਆ?
ਵੇਖੋ ਜਦੋਂ ਮੀਂਹ ਆਉਂਦਾ ਵਾ ਨਾ, ਉਹ ਸਾਰਾ ਹੀ ਪਾਣੀ ਅੰਦਰ ਆਉਂਦਾ ਵਾ, ਅੰਦਰ ਦਾ ਤੇ ਬਾਹਰ ਦਾ ਫਰਕ ਹੀ ਕੋਈ ਨਹੀਂ ਰਹਿ ਜਾਂਦਾ। ਜਿਹੜੇ ਪੈਸੇ ਆ ਨਾ, ਉਹ ਤੇ ਚੜੇ ਲੱਥੇ ਲੱਥ ਹੀ ਜਾਂਦੇ ਆ। ਹੁਣ ਜੀਵਨ ਕੇ ਪੈਸੇ ਰਹਿ ਗਏ ਆ ਤੇ ਕੋਈ ਗੱਲ ਨਹੀਂ, ਫਸਲ ਦੇ ਸਿਰੋਂ ਹੀ ਉਹਨਾਂ ਦੇ ਵੀ ਪੈਸੇ ਲਾ ਦੇਣੇ ਆ। ਹੋਰ ਤੇ ਆਪਣਾ ਸਰਕਲ ਸਾਰਾ ਤੁਹਾਡੀ ਤਨਖਾਹ ਤੋਂ ਚੱਲਦਾ ਹੀ ਜਾਣ ਡਿਆ ਵਾ।
ਨਹੀਂ, ਹੁਣ ਤੇ ਬਾਬੇ ਦੀ ਬੜੀ ਮਿਹਰ ਵਾ।
ਠੀਕ ਵਾ ਨਾ? ਤੇ ਕੋਈ ਗੱਲ ਨਹੀਂ, ਤੁਸੀਂ ਮੇਰਾ ਇਰਾਦਾ ਮਿਸਤਰੀ ਡਾਹ ਕੇ ਤੇ ਦੋ ਚਾਰ ਦਿਨ ਹੀ ਲੱਗਣੇ ਆ, ਸਿਰਫ ਮਮਟੀ ਦਾ ਲੈਂਟਰ ਜਿਹਾ ਪਾ ਲਓ, ਹੋਰ ਕੰਮ ਬਾਅਦ ਚ ਕਰ ਲਾਂਗੇ ਜਿਹੜਾ ਰਹਿ ਜਾਊ ਕੋਈ।
ਚੱਲ ਏਦਾਂ ਕਰਦਾ ਵਾਂ, ਠੇਕੇਦਾਰ ਮੇਰਾ ਯਾਰ ਵਾ, ਜਦੀ ਸੀਮਟ ਸੂਮਟ ਦੀ ਦੁਕਾਨ ਵਾ, ਤੇ ਉਹਨੂੰ ਮੈਂ ਕਹਿ ਦੇਣਾ ਵੀ ਜੇ ਕਿਤੇ ਸੁਧਾਰ ਵੀ ਥੋੜ੍ਹਾ ਬਹੁਤਾ ਕਰਨਾ ਪਊਗਾ ਤੇ ਕਰ ਲਾਂਗੇ,
ਆਹੋ ਆਹੋ, ਚੱਲ ਇਹ ਆ ਵੀ ਮਹੀਨੇ ਬਾਅਦ ਦੇ ਦਿਆ ਕਰਾਂਗੇ ਥੋੜੇ ਥੋੜੇ।
ਤੇ ਮੁੜ ਕੇ ਮਹੀਨੇ ਬਾਅਦ ਉਹਨੂੰ ਦੇ ਦਿਆ ਕਰਾਂਗੇ ਥੋੜ੍ਹੇ ਥੋੜ੍ਹੇ ਕਰਕੇ।
ਚੱਲ ਮੇਰਾ ਵੀ ਇਹੋ ਇਰਾਦਾ ਵਾ, ਬਾਕੀ ਜਿਹੜਾ ਕੰਮ ਨਿੱਕਾ ਮੋਟਾ ਰਹਿ ਜਾਊਗਾ ਨਾ, ਉਹ ਬਾਅਦ ਵਿੱਚ ਕਰ ਲਾਂਗੇ, ਕਿਉਂਕਿ ਹੁਣ ਬਰਸਾਤਾਂ ਦੇ ਦਿਨ ਵਾ, ਪਾਣੀ ਸਾਰਾ ਹੀ ਅੰਦਰ ਆ ਜਾਂਦਾ, ਫਿਰ ਬੜੀ ਮੁਸ਼ਕਲ ਹੁੰਦੀ ਆ, ਪੈਰ ਭਿੱਜ ਭਿੱਜ ਕੇ ਸਾਰੇ ਹੀ ਅੰਦਰ ਏਦਾਂ ਹੀ ਜਾਂਦੇ ਆ।
ਗੱਲ ਤੇ ਰਮਨ ਤੇਰੀ ਠੀਕ ਵਾ, ਪਰ ਮੇਰਾ ਵੀ ਕਿਹੜਾ ਦਿਲ ਕਰਦਾ ਵਾ।
ਉਹ ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰੀ ਦੀ ਹੁੰਦੀ। ਬੜਾ ਵਧੀਆ ਕੰਮ ਹੋ ਗਿਆ ਵਾ, ਸਾਰੇ ਕੰਮ ਤੇ ਹੁਣ ਚੰਗੇ ਹੋ ਗਏ ਆ, ਹੁਣ ਕਿਉਂ ਘਬਰਾਉਣਾ ਵਾ? ਮਹਾਰਾਜ ਗਾੜੀ ਮੈਂ ਤੇ ਨਾ ਰੌ ਰਸਤਾ ਵੇਲਾ ਇਹੋ ਹੀ ਹੱਥ ਜੋੜਦੀ ਆ ਵੀ ਹੁਣ ਮੇਰਾ ਪੁੱਤ ਕਿਤੇ ਸੈੱਟ ਹੋ ਜੇ, ਇਹਨੂੰ ਕਿਤੇ ਨੌਕਰੀ ਨੌਕਰੀ ਮਿਲ ਜੇ ਨਾ ਤੇ ਫੇਰ ਵਾ।
ਉਹ ਚੱਲ ਰਮਨ ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਕਿਰ- ਚਾਹਿਆ ਤੇ ਸਭ ਕੁਝ ਹੋ ਜਾਣਾ ਵਾ।
ਹੋ ਜਾਣਾ ਵਾ, ਬੜੇ ਔਖੇ ਦਿਨ ਆਪਾਂ ਵੀ ਵੇਖੇ ਆ।
ਦਿਨ ਤੇ ਫਿਰ ਔਖੇ ਹੁਣ ਵੇਖੇ ਹੀ ਆ, ਤੈਨੂੰ ਪਤਾ ਹੀ ਆ ਸਾਰਾ ਆਪਣੇ ਹਾਲਾਤਾਂ ਦਾ।
ਚੱਲ ਕੋਈ ਗੱਲ ਨਹੀਂ, ਇਹ ਦਿਨ ਨਾ ਬਦਲ ਜਾਂਦੇ ਹੁੰਦੇ ਆ, ਗੱਲਾਂ ਚ ਚੇਤੇ ਰਹਿ ਜਾਂਦੀਆਂ ਹੁੰਦੀਆਂ ਵਾ। ਕਰਨਾ ਤੁਸੀਂ ਕੋਈ ਕੰਮ ਕਿ ਚੱਲੀਏ ਫਿਰ?
ਚੱਲ ਮੈਂ ਵੇਖਦਾ ਥੋੜ੍ਹਾ ਬਹੁਤਾ ਜੇ ਕਰਨ ਵਾਲਾ ਹੋਊਗਾ ਤੇ ਮੈਂ ਕਰ ਆਉਣਾ ਵਾ।
ਮੈਂ ਬਹਿ ਨਾ ਜਾਵਾਂ ਉਹਨਾਂ ਚਿਰ ਉੱਥੇ ਸਾਗੇ ਤੇ, ਤੁਸੀਂ ਕਰ ਲਓ, ਫਿਰ ਇਕੱਠੇ ਘਰ ਨੂੰ ਜਾਂਦੇ ਆ।
ਚੱਲ ਠੀਕ ਆ, ਬਹਿ ਜਾ ਫਿਰ।
ਚੱਲ ਓਦਾਂ ਤਾਂ ਸਾਰਾ ਕੁਝ ਵਧੀਆ ਵਾ, ਘਰ ਵੀ ਬਣ ਗਿਆ ਵਾ ਤੇ ਹਵੇਲੀ ਵੀ ਬੜੀ ਸੋਹਣੀ ਬਣੀ ਆ, ਪਰ ਨਾ ਥੋੜੀ ਜਿਹੀ ਮੁਸ਼ਕਲ ਇੱਕ ਗੱਲ ਦੀ ਆਉਂਦੀ ਆ ਵੀ ਜਦੋਂ ਉੱਥੋਂ ਆਉਣਾ ਹੁੰਦਾ ਨਾ ਇੱਥੇ, ਫਿਰ ਔਖਾ ਜਿਹਾ ਲੱਗਦਾ ਵਾ, ਕਿਉਂਕਿ ਹਟਵੀਂ ਪੈ ਜਾਂਦੀ ਆ ਨਾ ਵੀ ਘਰ ਕਿਤੇ ਆ, ਹਵੇਲੀ ਕਿਤੇ ਆ। ਹੁਣ ਜਿੱਦਾਂ ਮੱਝਾਂ ਵਾ ਸੂਣ ਵਾਲੀਆਂ, ਧਿਆਨ ਜਿਹਾ ਰਹਿੰਦਾ ਵਾ ਰਾਤ ਬਰਾਤੇ। ਅਜੇ ਤਾਂ ਚੱਲ ਇੰਨਾ ਚੰਗਾ ਵਾ, ਇੱਕ ਆ ਕੈਮਰੇ ਲਵਾ ਲਏ ਆ, ਦੂਜਾ ਨਾ ਗੁਆਂਢੀਆਂ ਦਾ ਬੜਾ ਸੁੱਖ ਵਾ, ਚੱਲ ਝਾਤੀ ਝੂਤੀ ਮਾਰਦੇ ਰਹਿੰਦੇ ਆ, ਕਿਤੇ ਡੰਗਰ ਖੁੱਲਾ ਖੱਲਾ ਹੋਵੇ ਫੋਨ ਕਰ ਦਿੰਦੇ ਆ ਵੀ ਆਣ ਕੇ ਤੇ ਬੰਨ ਲਓ। ਚੱਲ ਕਿਤੇ ਲਾਗੇ ਉੱਥੇ ਥਾਂ ਮਿਲਿਆ ਨਾ, ਫਿਰ ਉੱਥੇ ਲੈ ਲਾਂਗੇ, ਆਹ ਥਾਂ ਨਾ ਪੈਲੀ ਦੇ ਵਿੱਚ ਰਲਾ ਲਾਂਗੇ, ਇਹੋ ਇੱਟ ਵੱਟਾ ਚੁੱਕ ਕੇ ਉੱਥੇ ਲੈ ਜਾਂਗੇ, ਉੱਥੇ ਮਕਾਨ ਬਣਾ ਲਾਂਗੇ ਤੇ ਚੱਲ ਡੰਗਰ ਉੱਥੇ ਰੱਖੀ ਜਾਵਾਂਗੇ, ਕਿਉਂਕਿ ਡੰਗਰਾਂ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਗਾ ਹੈਗਾ। ਇੱਕ ਅੱਧਾ ਡੰਗਰ ਤੇ ਰੱਖਣਾ ਹੀ ਪੈਣਾ ਵਾ। ਦੁੱਧ ਦੱਧ ਦੀ ਬੜੀ ਤੰਗੀ ਆਉਂਦੀ ਆ, ਹੁਣ ਮੁੱਲ ਲਿਆਉਣਾ ਪੈਂਦਾ ਵਾ, ਅੰਤਰਾ ਲਾਈਨ 'ਚ ਲੱਗ ਕੇ ਉੱਥੇ ਕਿੰਨਾ ਚਿਰ ਖਲੋਣਾ ਪੈਂਦਾ, ਬੜਾ ਔਖਾ ਵਾ। ਲਵੇਰੇ ਤੋਂ ਬਿਨਾਂ ਟਾਈਮ ਨੀ ਗਾ ਲੰਘਦਾ। ਹੁਣ ਜਿੱਦਾਂ ਮੁੰਡਾ ਜਵਾਨ ਹੋਇਆ ਵਾ, ਦੁੱਧ ਵੀ ਚਾਹੀਦਾ, ਦਹੀਂ ਵੀ ਚਾਹੀਦਾ, ਤੇ ਜਿਹੜਾ ਸਾਰਾ ਦਿਨ ਵਿਚਾਰਾ ਕੰਮ ਕਰਦਾ ਰਹਿੰਦਾ ਵਾ, ਉੱਥੋਂ ਵੀ ਆਉਣਾ ਡਿਊਟੀ ਤੋਂ ਵੀ ਆਣ ਕੇ ਡੰਗਰ ਵੱਛੇ ਦਾ ਵੀ ਕਰਨਾ, ਪੈਲੀ ਦਾ ਵੀ ਕਰਨਾ, ਰਾਤ ਨੂੰ ਇਹਨੇ ਵੀ ਗਲਾਸ ਦੁੱਧ ਦਾ ਚਾਹੀਦਾ ਵਾ। ਘਰ ਹੋਵੇ ਤੇ ਫੇਰ ਹੀ ਖਾਧਾ ਪੀਤਾ ਜਾਂਦਾ ਵਾ, ਮੁੱਲ ਲੈ ਕੇ ਨਹੀਂ ਖਾਧਾ ਜਾਂਦਾ। ਮੈਂ ਵੀ ਬਹਿ ਹੀ ਗਈ ਆ ਵੀ ਚੱਲ ਤੁਸੀਂ ਕੰਮ ਕਰ ਲਓ ਤੇ ਇਕੱਠੇ ਹੀ ਚੱਲ ਜਾਂਦੇ ਆ। ਇਹ ਨਾ ਹੋਵੇ ਵੀ ਕਰਨ ਆਣ ਕੇ ਬੂਹੇ ਗਾੜੀ ਖਲੋਤਾ ਰਵੇ, ਮੈਂ ਮਾਰ ਵੀ ਜਿੰਦਾ ਆਈ ਆ ਵੀ ਚੱਲ ਆਉਂਦਾ ਵਾ ਨਾ ਤੇ ਫੇਰ ਹੀ ਦਿੰਨੀ ਰੋਟੀ ਪਾਣੀ। ਚੱਲ ਕੋਈ ਨੀ, ਕਰ ਹੀ ਲਿਆ ਇਹਨਾਂ ਨੇ ਕੰਮ, ਇਕੱਠੇ ਹੀ ਚੱਲ ਜਾਂਦੇ ਆ।
ਫੇਰ ਆਉਂਗੀ ਨਾ ਜਿੱਦਣ, ਫਿਰ ਇਹਨਾਂ ਘਰ ਹੋ ਕੇ ਜਾਊਂਗੀ। ਹੁਣ ਉਹਨੇ ਵੀ ਕਹਿਣਾ ਜਿੱਦਣ ਦੀ ਪੇਕਿਆਂ ਤੋਂ ਆਈ ਆ, ਹੋ ਕੇ ਹੀ ਨਹੀਂ ਗਈ। ਜਦੋਂ ਰੋਟੀ ਪਾਣੀ ਖਵਾਲਣਾ ਹੁੰਦਾ ਉਦੋਂ ਝੱਟ ਮੈਨੂੰ ਆਣ ਕੇ ਕਹਿ ਜਾਂਦੀ ਆ, ਭੈਣ ਜੀ ਰੋਟੀ ਪਕਾ ਕੇ ਖਵਾਲਦੀ ਭਾਜੀ ਆਪਣੇ ਨੂੰ। ਤੇ ਹੁਣ ਉੱਥੋਂ ਆਈ, ਹੁਣ ਤੇ ਕੋਈ ਖਬਰਸਾਰ ਦੱਸੀ ਨਹੀਂ। ਨਾਲੇ ਜਾਊਂਗੀ ਤੇ ਨਾਲੇ ਭਰਜਾਈ ਦੇ ਕਾਰਨਾਮੇ ਦੱਸ ਕੇ ਆਊਂਗੀ ਵੀ ਤੂੰ ਉਦਣ ਹੱਸਦੀ ਹਾਂ ਵੀ ਪਕੌੜੇ ਖਾਣੇ ਤੂੰ ਭਰਜਾਈ ਦੇ, ਭੈਣ ਜੀ ਮੇਰੀ ਚਾਹ ਨਹੀਂ ਪੀਂਦੀ, ਤੇ ਭਰਜਾਈ ਨੇ ਤਾਂ ਮੈਨੂੰ ਚੰਗੀ। ਤੇ ਚੱਲ ਫੇਰ ਜਿੱਦਣ ਆਊਂਗੀ ਨਾ ਫੇਰ ਜਾਊਂਗੀ।
ਚੱਲੀਏ ਰਮਨ?
ਮੋਗੇ ਤੇ ਕੰਮ?
ਹਾਂਜੀ ਚਲੋ।
ਚਲੋ ਚਲੋ ਚਲੋ, ਮੈਂ ਵੀ ਡੀਕਣ ਡਈ ਹਾਂ ਤੁਹਾਨੂੰ ਹੀ।